ਡੱਲੇਵਾਲ ਸਾਹਿਬ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਨਿਭਾਉਣ ਦੇ ਵਿੱਚ ਨਾਕਾਮਯਾਬ ਰਹੇ। ਸੰਵਿਧਾਨਕ ਤੌਰ ਤੇ ਇਸ ਟਾਈਮ ਪੰਜਾਬ ਦਾ ਕੋਈ ਵੀ ਪ੍ਰੈਜ਼ੀਡੈਂਟ ਨਹੀਂ ਹੈਗਾ ਕਿਸਾਨ ਯੂਨੀਅਨ ਦਾ। ਦੋ ਬੰਦੇ ਹੀ ਫੈਸਲਾ ਲੈਂਦੇ ਨੇ, ਕਾਕਾ ਕੋਟੜਾ ਤੇ ਡੱਲੇਵਾਲ। ਉਸ ਤਰ੍ਹਾਂ ਕਿਸੇ ਨਾਲ ਇਹਨਾਂ ਨਾਲ ਸਲਾਹ ਨਹੀਂ ਕਰਦੇ ਜਥੇ। ਇਹੀ ਵਜ੍ਹਾ ਕਿ ਅੱਜ ਇਹ ਸਾਰੇ ਲੋਕ ਇੱਥੇ ਖੜੇ ਨੇ। ਜਿਹੜਾ ਬੰਦਾ ਬੋਲਦਾ ਉਹਨੂੰ ਜਥੇਬੰਦੀ ਚੋਂ ਕੱਢ ਦਿੰਦੇ ਨੇ।
ਆਖਿਰ ਅਜਿਹਾ ਕੀ ਹੋ ਗਿਆ ਕਿ ਇੰਨੀ ਵੱਡੀ ਬਗਾਵਤ, ਉਹ ਵੀ ਉਸ ਵੱਡੀ ਜਥੇਬੰਦੀ ਜਿਹੜੀ ਕਿ ਮਾਲਵੇ ਖਿੱਤੇ ਦੇ ਵਿੱਚ ਵੱਡੀਆਂ ਕੁਝ ਚੁਣਿੰਦਾ ਜਥੇਬੰਦੀਆਂ ਚੋਂ ਆਉਂਦੀ ਹੈ, ਉਹ ਜਥੇਬੰਦੀ ਜਿਸ ਜਥੇਬੰਦੀ ਨੇ ਕਿਸਾਨ ਅੰਦੋਲਨ ਦੂਸਰੇ ਭਾਗ ਦੇ ਵਿੱਚ ਵੱਡਾ ਰੋਲ ਪਲੇ ਕੀਤਾ ਔਰ ਉਹਨਾਂ ਦੇ ਪ੍ਰਧਾਨ jagjit singh dallewal ਮਰਨ ਵਰਤ ਤੇ ਜਿਹੜੇ ਆ ਚਲੇ ਗਏ, ਪਰ ਅੱਜ ਉਹਨਾਂ ਦੀ ਪਾਰਟੀ ਹੀ ਉਹਨਾਂ ਤੇ ਭਰੋਸਾ ਨਹੀਂ ਕਰ ਰਹੀ। ਆਖਿਰ ਕੀ ਕਾਰਨ ਹੈ? ਕੀ ਕੋਈ ਫੰਡਾਂ ਦਾ ਘਪਲਾ ਹੋਇਆ, ਕੀ ਕੋਈ ਅਣਗਹਿਲੀ ਹੋਈ ਹੈ ਜਾਂ ਅਣਦੇਖੀ ਹੋਈ ਹੈ? ਪੇਸ਼ ਹੈ ਖਾਸ ਰਿਪੋਰਟ, ਫਿਰ ਤੁਹਾਡੇ ਫੋਨ ਕਾਲਸ ਦੀ ਉਡੀਕ।
ਕਿਸਾਨ ਜਥੇਬੰਦੀ Bharatiya Kisan Ekta Union Sidhupur ਦੇ ਵਿੱਚ ਅੰਦਰੂਨੀ ਖਿੱਚੋਤਾਣ ਖੁੱਲ੍ਹ ਕੇ ਸਾਹਮਣੇ ਆ ਗਈ ਹੈ। ਜਥੇਬੰਦੀ ਦੇ ਕਈ ਆਗੂਆਂ ਨੇ ਪ੍ਰਧਾਨ jagjit singh dallewal ਦੇ ਖਿਲਾਫ ਬਗਾਵਤ ਦਾ ਐਲਾਨ ਕਰਦਿਆਂ ਉਹਨਾਂ ਤੇ ਗੰਭੀਰ ਇਲਜ਼ਾਮ ਲਗਾਏ ਨੇ।
ਜਥੇਬੰਦੀ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਸੀਗੇ, ਉਹਨਾਂ ਨੇ ਪਰਿਵਾਰ ਦੇ ਨਾਲ ਸਲਾਹ ਕਰਕੇ ਇਹ ਫੈਸਲਾ ਲਿਆ ਕਿ ਆਪਾਂ ਸਰਦਾਰ jagjit singh dallewal ਨੂੰ ਇਹਦੀ ਜ਼ਿੰਮੇਵਾਰੀ ਸੌਂਪ ਦਿੰਦੇ ਹਾਂ, ਤੇ ਅਸੀਂ ਨੇ ਖੁਸ਼ੀ-ਖੁਸ਼ੀ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਸੀ। ਜ਼ਿੰਮੇਵਾਰੀ ਸੌਂਪਣ ਤੋਂ ਬਾਅਦ ਪਰਿਸਥਿਤੀਆਂ ਇਹ ਪੈਦਾ ਹੋ ਗਈਆਂ ਕਿ ਡੱਲੇਵਾਲ ਸਾਹਿਬ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਨਿਭਾਉਣ ਦੇ ਵਿੱਚ ਨਾਕਾਮਯਾਬ ਰਹੇ।
ਅੱਠ ਜ਼ਿਲ੍ਹਿਆਂ ਦੇ ਪ੍ਰਧਾਨ ਇਸ ਬਗਾਵਤ ਵਿੱਚ ਖੁੱਲ੍ਹ ਕੇ ਸਾਹਮਣੇ ਆਏ ਹਨ ਤੇ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਹੁਣ ਜਥੇਬੰਦੀ ਲਈ ਨਵਾਂ ਪ੍ਰਧਾਨ ਚੁਣਿਆ ਜਾਵੇਗਾ। ਆਗੂਆਂ ਦਾ ਦਾਅਵਾ ਹੈ ਕਿ ਸਿੱਧੂਪੁਰ ਦੇ ਵਿੱਚ ਪਿਛਲੇ ਸੱਤ ਸਾਲਾਂ ਤੋਂ ਪ੍ਰਧਾਨ ਦੀ ਚੋਣ ਨਹੀਂ ਹੋਈ, ਜਿਸ ਕਾਰਨ ਅੰਦਰੂਨੀ ਢਾਂਚਾ ਕਮਜ਼ੋਰ ਹੋ ਗਿਆ ਤੇ ਜਥੇਬੰਦੀ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਹੋ ਰਹੇ ਨੇ।
ਸਾਰੀ ਜਥੇਬੰਦੀ ਨੇ ਸਲਾਹ ਕਰੀ ਕਿ ਛੇ ਸਾਲ ਹੋ ਗਏ ਚੋਣ ਨਹੀਂ ਹੋਈ ਹੈਗੀ। It means ਸੰਵਿਧਾਨਕ ਤੌਰ ਤੇ ਇਸ ਟਾਈਮ ਪੰਜਾਬ ਦਾ ਕੋਈ ਵੀ ਪ੍ਰੈਜ਼ੀਡੈਂਟ ਨਹੀਂ ਹੈਗਾ ਕਿਸਾਨ ਯੂਨੀਅਨ ਦਾ, ਤਾਂ ਕਿਉਂ ਨਾ ਜਥੇਬੰਦੀ ਨੂੰ ਸਹੀ ਸੇਧ ਤੇ ਲਿਆਉਣ ਵਾਸਤੇ ਇਹਨਾਂ ਸਾਰੇ ਪ੍ਰਧਾਨ ਸਾਹਿਬਾਨ ਨੇ ਔਰ ਪੰਜਾਬ ਦੇ ਵਿੱਤ ਸਕੱਤਰ, ਆਪਣੇ ਪ੍ਰੈਸ ਸਕੱਤਰ ਸਾਹਿਬ ਮੇਹਰ ਸਿੰਘ ਜੀ ਥੇੜੀ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਜਥੇਬੰਦੀ ਦੇ ਵਿੱਚ ਐਜ਼ ਏ ਕਨਵੀਨਰ ਆ ਕੇ ਆਪਣੀਆਂ ਸੇਵਾਵਾਂ ਦਿਓ, ਇਹ ਅਸੀਂ ਤੁਹਾਡੀਆਂ ਸੇਵਾਵਾਂ ਛੇ ਮਹੀਨੇ ਤੱਕ ਰੱਖਾਂਗੇ ਕਿਉਂਕਿ ਅਸੀਂ ਚੋਣ ਕਰਾਉਣੀ ਆ। ਦੇਖੋ ਜੀ, ਜੇ ਤੁਸੀਂ ਸੱਚ ਪੁੱਛਦੇ ਹੋ ਤਾਂ ਉਹਨਾਂ ਨੂੰ ਜਦੋਂ ਸ਼ੰਭੂ ਮੋਰਚਾ ਚੱਕਿਆ ਗਿਆ ਸੀ, ਪੰਜ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਫਿਰੋਜ਼ਪੁਰ, ਤਰਨਤਾਰਨ ਵਗੈਰਾ ਸੀਗੇ, ਉਹ ਪੰਜ ਤਾਂ ਉਦੋਂ ਹੀ ਛੱਡ ਗਏ ਸੀਗੇ। ਸੱਤ ਅੱਠ ਜ਼ਿਲ੍ਹੇ ਅੱਜ ਆ ਗਏ, ਆਪਣੇ ਦੇ ਨਾਲ ਆ ਗਏ। ਉਹਨਾਂ ਕੋਲੇ ਪਿੱਛੇ ਰਹਿ ਵੀ ਕੀ ਗਿਆ?
ਆਗੂਆਂ ਨੇ jagjit singh dallewal ਦੀ ਕਾਰਜਸ਼ੈਲੀ ਤੇ ਗੰਭੀਰ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਡੱਲੇਵਾਲ ਨੇ ਉੱਚ ਅਹੁਦਿਆਂ ਤੇ ਬੈਠੇ ਅਹੁਦੇਦਾਰਾਂ ਨੂੰ ਇੱਕ ਇੱਕ ਕਰਕੇ ਜਥੇਬੰਦੀ ਵਿੱਚੋਂ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਸੀ।
ਇਹ ਬੰਦੇ ਜਦੋਂ ਬਣੇ, ਇਹਨਾਂ ਨੇ ਪਤਾ ਨਹੀਂ ਕੀ ਕਾਰਨ ਬਣਿਆ, ਵੱਡੇ ਵੱਡੇ ਜਿਹੜੇ ਜਥੇਬੰਦੀ 'ਚ ਕੰਮ ਕਰਦੇ ਸੀ ਲੀਡਰ, ਉਹਨਾਂ ਨੂੰ ਧੜਾਧੜ ਕੱਢਣਾ ਸ਼ੁਰੂ ਕਰਤਾ, ਜਿਨ੍ਹਾਂ 'ਚ ਸਰਦਾਰ ਬੋਧ ਸਿੰਘ ਮਾਨਸਾ ਨੇ, ਉਹ ਪੰਜਾਬ ਦੇ ਜਨਰਲ ਸਕੱਤਰ ਸੀਗੇ। ਨਹੀਂ ਜੀ ਨਹੀਂ, ਇਹ ਤਾਂ ਮਤਲਬ ਸਾਰਾ ਕੁਛ ਹੀ ਨਾ ਦੋ ਬੰਦੇ ਹੀ ਫੈਸਲਾ ਲੈਂਦੇ ਨੇ, ਕਾਕਾ ਕੋਟੜਾ ਤੇ ਡੱਲੇਵਾਲ। ਉਸ ਤਰ੍ਹਾਂ ਕਿਸੇ ਨਾਲ ਇਹਨਾਂ ਨਾਲ ਸਲਾਹ ਨਹੀਂ ਕਰਦੇ ਜਥੇਬੰਦੀ ਨਾਲ। ਇਹੀ ਵਜ੍ਹਾ ਕਿ ਅੱਜ ਇਹ ਸਾਰੇ ਲੋਕ ਇੱਥੇ ਖੜੇ ਨੇ। ਜਿਹੜਾ ਬੰਦਾ ਬੋਲਦਾ ਉਹਨੂੰ ਜਥੇਬੰਦੀ ਚੋਂ ਕੱਢ ਦਿੰਦੇ ਨੇ। ਬੋਧ ਸਿੰਘ ਮਾਨਸਾ ਨੂੰ ਜਨਰਲ ਸਕੱਤਰ ਨੂੰ ਪੰਜਾਬ ਦੇ ਨੂੰ ਕੱਢਿਆ ਜਥੇਬੰਦੀ ਦੇ ਵਿੱਚੋਂ। ਉਹ ਤੋਂ ਬਾਅਦ ਆ ਜੋਰਾ ਸਿੰਘ ਖੜੇ ਨੇ ਪਟਿਆਲਾ, ਇਹਨਾਂ ਨੂੰ ਕੱਢਤਾ। ਕੱਲ ਪਰਸੋਂ ਆ ਕੇ ਕਾਕਾ ਕੋਟੜਾ ਫਤਿਹਗੜ੍ਹ ਸਾਹਿਬ ਕਹਿ ਗਏ ਕਿ ਮੈਂ ਗੁਰਮੀਤ ਸਿੰਘ ਰੁੜਕੀ ਨੂੰ ਜਥੇਬੰਦੀ ਚੋਂ ਕੱਢ ਦੇਣਾ।
ਇਸ ਮੀਟਿੰਗ ਵਿੱਚ ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਬਰਨਾਲਾ, ਫਿਰੋਜ਼ਪੁਰ ਅਤੇ ਰੂਪਨਗਰ ਦੇ ਜ਼ਿਲ੍ਹਾ ਪ੍ਰਧਾਨਾਂ ਸਮੇਤ ਵੱਖ-ਵੱਖ ਬਲਾਕ ਪ੍ਰਧਾਨ ਅਤੇ ਅਹੁਦੇਦਾਰ ਮੌਜੂਦ ਸਨ। ਆਗੂਆਂ ਨੇ ਵਿਸ਼ਵਾਸ ਜਤਾਇਆ ਕਿ ਦਲਵੀਰ ਸਿੰਘ ਸਿੱਧੂਪੁਰ ਦੀ ਅਗਵਾਈ ਹੇਠ ਜਥੇਬੰਦੀ ਆਪਣੇ ਅਸਲ ਸਿਧਾਂਤਾਂ ਤੇ ਚੱਲਦੇ ਹੋਏ ਕਿਸਾਨੀ ਹਿੱਤਾਂ ਲਈ ਕੰਮ ਕਰੇਗੀ। ਬਿਊਰੋ ਰਿਪੋਰਟ, Rozana Spokesman T V.
ਔਰ ਕਈ ਚੀਜ਼ਾਂ ਜ਼ਿਹਨ ਦੇ ਵਿੱਚ ਲਗਾਤਾਰ ਤੁਹਾਡੇ ਸਾਡੇ ਸਭ ਦੇ ਆ ਰਹੀਆਂ ਨੇ ਕਿ ਆਖਰ ਅਜਿਹੀ ਕੀ ਗੱਲ ਹੋਈ। ਇਸ ਤੋਂ ਪਹਿਲਾਂ ਇੱਕ ਹੋਰ ਜਥੇਬੰਦੀ ਸੀ, ਉਹ ਵੀ ਮਾਲਵੇ ਨਾਲ ਸੰਬੰਧਿਤ ਸੀ, ਉਹਦੇ ਵਿੱਚ ਵੀ ਪ੍ਰਧਾਨ ਜਿਹੜਾ ਹੈ ਉਹ ਵੱਡੇ ਪੱਧਰ ਦੇ ਉੱਤੇ ਬਦਲਿਆ ਗਿਆ ਔਰ ਉੱਥੇ ਵੀ ਬੜੇ ਜਿਹੜੇ ਹੈ ਇੱਕ ਤਾਨਾਸ਼ਾਹੀ ਰਵੱਈਏ ਦੇ ਇਲਜ਼ਾਮ ਲੱਗੇ ਤੇ ਹੁਣ ਫੇਰ ਤੋਂ ਜਿਹੜਾ ਹੈ ਸਿੱਧੂਪੁਰ ਜਥੇਬੰਦੀ ਦੇ ਅੰਦਰ ਤਾਨਾਸ਼ਾਹੀ ਰਵੱਈਏ ਦੇ ਇਲਜ਼ਾਮ ਲੱਗ ਰਹੇ ਹੈ। ਕੀ ਇਕੱਲਾ ਤਾਨਾਸ਼ਾਹੀ ਰਵੱਈਆ ਹੀ ਹੈ ਜਾਂ ਇਸ ਤੋਂ ਬਿਨਾਂ ਕੁਝ ਹੋਰ ਵੀ ਕਾਰਨ ਨੇ? ਕੀ ਇਸ ਤੋਂ ਬਿਨਾਂ ਕੋਈ ਪੋਲੀਟੀਕਲ ਰੀਜ਼ਨ ਵੀ ਇਹਦੇ ਵਿੱਚ ਨੇ ਕਿ ਜਥੇਬੰਦੀ ਨੇ ਆਪਣਾ ਪ੍ਰਧਾਨ ਨੂੰ ਪ੍ਰਧਾਨ ਮੰਨਣ ਤੋਂ ਇਨਕਾਰੀ ਹੋ ਰਹੇ ਨੇ, ਮੁਨਕਰ ਹੋ ਰਹੇ ਨੇ ਤੇ ਉਹਨਾਂ ਨੇ ਨਵਾਂ ਕਨਵੀਨਰ ਲਾ ਦਿੱਤਾ ਤੇ ਇਹ ਕਨਵੀਨਰ ਦੀ ਮਾਨਤਾ ਹੋਏਗੀ ਜਾਂ ਨਹੀਂ, ਇਹ ਪ੍ਰਧਾਨ ਸਾਹਿਬ ਕਲੀਅਰ ਕਰ ਸਕਦੇ ਹੈ। ਖੁਦ jagjit singh dallewal, ਉਹਨਾਂ ਦੇ ਸਾਥੀ ਜਿਹੜਾ ਕਾਕਾ ਕੋਟੜਾ, ਜਿਹੜਾ ਕਿ ਅੰਦੋਲਨ ਭਾਗ ਪਹਿਲਾ ਤੇ ਦੂਸਰਾ ਦੇ ਵਿੱਚ ਲਗਾਤਾਰ ਜਿਹੜੇ ਹੈ ਉਹ ਮੂਹਰਲੀਆਂ ਸਫਾਂ ਦੇ ਵਿੱਚ ਨਜ਼ਰ ਆਏ, ਜਾਂ ਫਿਰ ਜਿਹੜੇ ਪਿਛਲੇ ਸੀਗੇ ਜਿਹੜੇ ਕਿ ਰੀੜ੍ਹ ਦੀ ਹੱਡੀ ਬਣ ਕੇ ਕੰਮ ਕਰਨ ਵਾਲੀ ਜਿਹੜੀ ਫੌਜ ਹੈ ਉਹਨਾਂ ਨੂੰ ਅਣਗੌਲਿਆਂ ਕੀਤਾ ਗਿਆ, ਉਹਨਾਂ ਦੇ ਸਲਾਹ ਮਸ਼ਵਰੇ ਨਾਲ ਨਹੀਂ ਚੱਲੇ ਗਏ। ਸੋ ਇਹਨਾਂ ਤਮਾਮ ਸੰਸਿਆਂ ਦੇ ਜਵਾਬ ਜਿਹੜੇ ਆ ਉਹ ਜਥੇਬੰਦੀ ਦੇ ਆਗੂ ਦੇ ਸਕਦੇ ਆ, ਪਰ ਕੀ ਹੈ ਲੋਕ ਵਧੇਰੇ ਜਾਣਦੇ। ਸਾਡੇ ਨਾਲ ਪਹਿਲੇ ਕਾਲਰ ਜੁੜ ਚੁੱਕੇ ਆ, ਸਵਾਗਤ ਹੈ ਤੁਹਾਡਾ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਬਠਿੰਡੇ ਤੋਂ ਗੱਲ ਕਰ ਰਿਹਾ ਜੀ, ਸੁਖਜਿੰਦਰ ਸਿੰਘ
ਜੀ।
ਇਹ ਜੀ ਗੱਲ ਇਹ ਆ ਵੀ ਇਹ ਪ੍ਰਧਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਦੇਖੋ ਜੀ, ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਬਥੇਰੇ ਵਾਰੀ ਜਦੋਂ ਧਰਨੇ ਲੱਗੇ, ਧਰਨਿਆਂ ਦੇ ਵਿੱਚ ਇਹਨਾਂ ਨੇ ਮੁੰਡੇ ਮਰਵਾ ਲਏ, ਬਥੇਰੇ ਵਾਰੀ ਇਹ ਜਿਹਾ ਕੁਝ ਹੋ ਗਿਆ ਜੀ। ਬਾਅਦ ਚੋਂ ਆਪ ਇਹ ਲੋਕਾਂ ਨੂੰ ਮੂਹਰੇ ਲਾ ਕੇ ਪਿੱਛੇ ਹੋ ਜਾਂਦੇ ਨੇ, ਤਾਂ ਉਦੋਂ ਅਸਤੀਫੇ ਦੀ ਗੱਲ ਕਿਉਂ ਨਹੀਂ ਹੋਈ?
ਜੀ।
ਇਹ ਤਾਂ ਜੀ ਬਹੁਤ ਲੇਟ ਜਾ ਕੇ ਅਸਤੀਫਾ ਮੰਗਿਆ ਇਹਨਾਂ ਨੇ, ਇਹ ਤਾਂ ਪਹਿਲਾਂ ਹੀ ਜਿਹੜਾ ਭਾਜੀ ਅਸਤੀਫਾ ਲੈ ਲੈਣਾ ਚਾਹੀਦਾ ਸੀਗਾ ਇਹਨਾਂ ਨੂੰ।
ਕਹਿਣ ਤੋਂ ਭਾਵ ਵੀ ਇਹ ਆਪਣੇ ਹਿੱਤਾਂ ਦੇ ਲਈ ਅੰਦੋਲਨ ਕਰਦੇ, ਆਪਣੇ ਹਿੱਤਾਂ ਦੇ ਲਈ ਮੋਰਚੇ ਲਾਉਂਦੇ ਆ।
ਭਾਜੀ ਤੁਸੀਂ ਆਪ ਦੇਖੋ ਵੀ ਜਦੋਂ ਜਦੋਂ ਆ ਖਨੌਰੀ ਵਾਲਾ ਮੋਰਚਾ ਲੱਗਿਆ, ਕਿਸੇ ਨੇ ਕਿਸੇ ਨੂੰ ਦੱਸਿਆ ਨਹੀਂ, ਕਿਸੇ ਨੂੰ ਪੁੱਛਿਆ ਨਹੀਂ, ਆਪੇ ਜਾ ਕੇ ਮਰਨ ਵਰਤੇ ਬਹਿ ਗਏ। ਠੀਕ ਆ, ਮੰਨਦੇ ਆ ਵੀ ਮਰਨ ਵਰਤੇ ਬਹਿਣਾ ਬਹੁਤ ਔਖਾ ਹੁੰਦਾ, ਪਰ ਪਰ ਕਿਸੇ ਦੀ ਸਲਾਹ ਤਾਂ ਨਹੀਂ ਲਈ ਨਾ ਜੀ। ਉਹਦੇ ਨਾਲ ਜਿਹੜੇ ਹੋਰ ਸਾਥੀ ਸੀਗੇ ਪੰਧੇਰ ਹੋਣੀ, ਉਹ ਵੀ ਤਾਂ ਕਿੰਨਾ ਚਿਰ ਕਹੀ ਗਏ ਵੀ ਸਾਨੂੰ ਪੁੱਛਿਆ ਨਹੀਂ, ਸਾਨੂੰ ਇਹ ਉੱਥੇ ਜਾਣ ਨਹੀਂ ਦਿੰਦੇ ਸੀਗੇ, ਹੋਰ ਵਾਧੂ ਬੰਦੇ ਸੀਗੇ ਨਾਲ, ਆਪ ਮੁਹਾਰੇ ਹੋ ਕੇ ਤਾਂ ਫੈਸਲੇ ਕਰਦੇ ਸੀਗੇ, ਤੇ ਹੁਣ ਉਹ ਭੁਗਤਣੇ ਤਾਂ ਪੈਣਗੇ। ਬਹੁਤ ਫੈਸਲੇ ਭਾਜੀ ਅਜੇ ਹੈਗੇ ਨੇ, ਹਾਲਾਂਕਿ ਮਸਲੇ ਜਿਹੜੇ ਕਿ ਸਾਹਮਣੇ ਆਉਣੇ ਚਾਹੀਦੇ ਨੇ। ਜਦੋਂ ਦਿੱਲੀ 'ਚ ਗਏ ਆ, ਸਾਰੇ ਇਕੱਠੇ ਹੋ ਕੇ ਗਏ ਆ, ਉਦੋਂ ਕਿੰਨੇ ਪੈਸੇ ਖਾਧੇ ਇਹਨਾਂ ਨੇ, ਉਹਦਾ ਪਤਾ ਲੱਗਿਆ ਕੁਛ?
ਜੀ
ਠੀਕ ਹੈ, ਮੰਨਦੇ ਆ ਵੀ ਜਿਹੜਾ ਕੀ ਹੈ ਮੁੱਦੇ ਦੀ ਲੋੜ ਹੈ ਸਾਨੂੰ, ਜਿਹੜਾ ਕੀ ਹੈ ਇਸ ਵਕਤ ਕਿਸਾਨੀ ਬਚਾਉਣੀ ਹੈ, ਪਰ ਭਾਜੀ ਜੇਕਰ ਸਰਕਾਰਾਂ ਬਦਲੀਆਂ ਜਾਂਦੀਆਂ ਨੇ ਤਾਂ ਪ੍ਰਧਾਨ ਵੀ ਬਦਲੇ ਜਾਣੇ ਚਾਹੀਦੇ ਆ। ਸੈਟਿੰਗ ਸ਼ੂਟਿੰਗ ਕਰ ਲੈਂਦੇ ਨੇ ਅੰਦਰ ਹੀ, ਉਹ ਸੈਟਿੰਗ ਜਿਹੜੀ ਕੀ ਆ ਉਹ ਉਹ ਖਤਮ ਹੋਣੀ ਚਾਹੀਦੀ ਆ, ਐਂ ਖਤਮ ਹੋਊਗੀ ਪ੍ਰਧਾਨ ਬਦਲ ਕੇ। ਚੰਗਾ ਫੈਸਲਾ ਯੂਨੀਅਨ ਦਾ, ਪ੍ਰਧਾਨ ਬਦਲ ਲੈਣਾ ਚਾਹੀਦਾ।
ਜੀ ਠੀਕ ਹੈ, ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ ਹੈ। ਪਰ ਗੱਲ ਇਹ ਹੈ ਕਿ ਇਸ ਗੱਲ ਤੋਂ ਇਹ ਹੁੰਦਾ ਹੈ ਕਿ ਬੇਭਰੋਸਗੀ ਹੈ, ਬੇਯਕੀਨੀ ਹੈ ਕਿ ਲੀਡਰਸ਼ਿਪ ਆਪਣੇ ਕਾਡਰ ਦੇ ਵਿੱਚ ਵਿਸ਼ਵਾਸ ਗਵਾਉਂਦੀ ਜਾ ਰਹੀ ਹੈ, ਜਿਸ ਕਰਕੇ ਇਹ ਸਾਰੀਆਂ ਗੱਲਾਂ ਉੱਠ ਰਹੀਆਂ ਨੇ। ਔਰ ਸਾਡੇ ਨੰਬਰ ਲਗਾਤਾਰ ਫਲੈਸ਼ ਹੋ ਰਹੇ ਨੇ, ਜਿਨ੍ਹਾਂ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੀ ਰਾਏ ਜਿਹੜੀ ਹੈ ਉਹ ਸਾਂਝੀ ਕਰ ਸਕਦੇ ਹੋ। ਔਰ ਸਾਡੇ ਨੰਬਰ ਪੰਤਾਲੀ ਸਤੱਤਰ ਅਠਵੰਜਾ, ਦੂਸਰਾ ਨੰਬਰ ਪੈਂਤੀ ਜ਼ੀਰੋ ਪੰਜਾਹ ਉਨਾਨਵੇਂ, ਇਹਨਾਂ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਏਰੀਆ ਕੋਡ ਜ਼ੀਰੋ ਇੱਕ ਸੌ ਬਹੱਤਰ ਹੈ। ਕਿਸਾਨ ਮੋਰਚੇ ਦੇ ਵਿੱਚ ਕਿਸਾਨਾਂ ਦੀ ਇਕਜੁੱਟਤਾ ਦੀ, ਉਹਨਾਂ ਦੀ ਨਿਡਰਤਾ ਦੀ, ਅਡੋਲ ਖੜੇ ਰਹਿਣ ਦੀ ਮਿਸਾਲ ਦੁਨੀਆ ਪੱਧਰ ਦੇ ਉੱਤੇ ਗਈ, ਪਰ ਉਸ ਤੋਂ ਬਾਅਦ ਦੋ ਤਿੰਨ ਜਥੇਬੰਦੀਆਂ ਦੇ ਵਿੱਚ ਜਿਸ ਤਰੀਕੇ ਦੇ, ਜਿਸ ਪੱਧਰ ਦੇ ਰੌਲੇ ਪੈ ਚੁੱਕੇ ਆ, ਇਹ ਉਹਨਾਂ ਨੂੰ ਸ਼ਰਮਸਾਰ ਕਰਦੀ ਹੈ, ਉਹਨਾਂ ਨੂੰ ਚਿੰਤਾ ਦੇ ਵਿੱਚ ਪਾਉਂਦੀ ਹੈ। ਔਰ ਨਵੀਆਂ ਕੁਝ ਜਥੇਬੰਦੀਆਂ ਔਰ ਉਹਨਾਂ ਤੋਂ ਸੇਧ ਲੈ ਕੇ ਚੰਗੇ ਕੰਮ ਕਰਨ ਵਾਲੇ, ਇਕਜੁੱਟ ਹੋ ਕੇ ਚੱਲਣ ਵਾਲੇ ਲੋਕਾਂ ਦੇ ਲੰਮਾ ਸਮਾਂ ਚੱਲਣ ਦੇ ਉੱਤੇ ਵੀ ਸਵਾਲ ਖੜਾ ਕਰਦੀਆਂ ਨੇ ਕਿ ਆਖਰ ਜੇਕਰ ਇਹਨਾਂ ਪੁਰਾਣੀਆਂ ਜਥੇਬੰਦੀਆਂ ਦੇ ਵਿੱਚ ਜਿਹੜੇ ਸਧਾਰਨ ਤਰੀਕੇ ਦੇ ਨਾਲ ਆਪਣਾ ਜੀਵਨ ਦੇ ਵਿੱਚ ਵਿਚਰਦੇ ਹੈ ਤੇ ਲੋਕ ਹਿੱਤਾਂ ਦੇ ਲਈ ਖੜਦੇ ਹੈ, ਜਿਨ੍ਹਾਂ ਦੇ ਬਾਬਤ ਅਜਿਹੀ ਪਰਸੈਪਸ਼ਨ ਕ੍ਰੀਏਟ ਹੈ, ਤੇ ਉਹ ਵੀ ਆਪਣੇ ਹਿੱਤਾਂ ਨੂੰ ਜ਼ਿਆਦਾ ਤਵੱਜੋ ਦੇਣ ਲੱਗੇ, ਜਿਸ ਕਰਕੇ ਉਹਨਾਂ ਦੀ ਲੀਡਰਸ਼ਿਪ ਜਿਹੜੀ ਹੈ ਉਹ ਹੁਣ ਉਹਨਾਂ ਦੇ ਵਿੱਚ ਵਿਸ਼ਵਾਸ ਨਹੀਂ ਪ੍ਰਗਟ ਕਰ ਰਹੀ। ਤਾਂ ਇੱਕ ਕਾਲਰ ਸਾਡੇ ਨਾਲ ਹੋਰ ਜੁੜ ਚੁੱਕੇ ਆ। ਸਵਾਗਤ ਹੈ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਜ਼ਿਲ੍ਹਾ ਸੰਗਰੂਰ, ਸੰਦੀਪ ਗੱਲ ਕਰ ਰਿਹਾ ਜੀ, ਸੰਦੀਪ।
ਜੀ ਜੀ
ਹਾਂਜੀ
ਸੰਦੀਪ ਜੀ, ਕੁਝ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਗੱਲਾਂ ਚੱਲ ਰਹੀਆਂ ਨੇ, ਕਿਤੇ ਨਾ ਕਿਤੇ ਉਹਨਾਂ ਦੀ ਪ੍ਰਧਾਨਗੀ ਤੇ ਵੀ ਸਵਾਲ ਚੱਕੇ ਜਾ ਰਹੇ ਨੇ। ਅਗਰ ਫੰਡਾਂ ਦੀ ਗੱਲ ਕਰ ਲਈਏ, ਇਹ ਫੰਡਾਂ ਦੇ ਸਵਾਲ ਪਹਿਲਾਂ ਵੀ ਚੱਕੇ ਗਏ ਸੀ ਜਦੋਂ ਇਹ ਇਹਨਾਂ ਦੀ ਆਪਸੀ ਲੜਾਈ ਕਹਿ ਸਕਦੇ ਹਾਂ, ਕਿਉਂਕਿ ਇਹਨਾਂ ਨੇ ਧਰਨਾ ਲਾਇਆ ਸੀ, ਆਪਾਂ ਗੱਲ ਕਰ ਲਈਏ ਬਾਰਡਰ ਦੇ ਉੱਪਰ, ਜਦੋਂ ਬਾਰਡਰ ਦੇ ਉੱਪਰ ਧਰਨਾ ਚੱਲ ਰਿਹਾ ਸੀ ਉਸ ਤੋਂ ਬਾਅਦ ਵੀ ਫੰਡਾਂ ਦੀ ਫੰਡਾਂ ਨੂੰ ਲੈ ਕੇ ਇਹਨਾਂ ਦੀ ਖੀਚਾਤਾਨੀ ਚੱਲੀ ਸੀ। ਹੁਣ ਪ੍ਰਧਾਨਗੀ ਤੇ ਸਵਾਲ ਚੱਕੇ ਜਾ ਰਹੇ ਨੇ। ਇਹ ਕਿਤੇ ਨਾ ਕਿਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੀ ਪ੍ਰਧਾਨਗੀ ਤੇ ਸਵਾਲ ਚੱਕੇ ਗਏ ਨੇ ਜਾਂ ਉਹਨਾਂ ਨੂੰ ਹਟਾਉਣ ਬਾਰੇ ਜਾਂ ਕੋਈ ਹੋਰ ਗੱਲਬਾਤ ਚੱਲ ਰਹੀ ਹੈ, ਕਿੰਨੀ ਕੁ ਅੱਗੇ ਵੱਧਦੀ ਹੈ, ਸੱਚ ਹੁੰਦੀ ਹੈ, ਉਹਨੂੰ ਹਟਾਇਆ ਜਾਂਦਾ ਜਾਂ ਨਹੀਂ ਹਟਾਇਆ ਜਾਂਦਾ, ਇਹ ਵਕਤ ਦੇ ਗਰਭ ਦੇ ਵਿੱਚ ਹੈ। ਫਿਲਹਾਲ ਜਿਹੜਾ ਨਿਸ਼ਾਨਾ ਡੱਲੇਵਾਲ ਨੂੰ ਜ਼ਰੂਰ ਬਣਾਇਆ ਜਾ ਰਿਹਾ।
ਜੀ ਸ਼ੁਕਰੀਆ, ਸਮਾਂ ਕੱਢਿਆ ਤੁਸੀਂ ਗੱਲਬਾਤ ਕੀਤੀ। ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਹੈ। ਸਵਾਗਤ ਹੈ ਜੀ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਪਟਿਆਲਾ ਤੋਂ ਰਣਦੀਪ ਗੱਲ ਕਰਦਾ ਜੀ। ਜੋ ਮੁੱਦਾ ਅੱਜ Spokesman ਦੇ ਵੱਲੋਂ ਚਲਾਇਆ ਗਿਆ, ਬਹੁਤ ਵਧੀਆ ਮੁੱਦਾ, ਕਿਉਂਕਿ ਅੱਜ ਦੇ ਦਿਨ ਇਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਜਥੇਬੰਦੀ ਨੇ ਰੱਖੀ ਹੈ, ਦੱਸ ਦੇਣਾ ਚਾਹੁੰਦਾ ਉੱਥੇ ਮੌਜੂਦ ਸੀ ਤੇ ਇਹਨਾਂ ਨੇ ਬਹੁਤ ਮਜਬੂਰ ਹੋ ਕੇ ਰੱਖੀ ਹੈ। ਜੋ ਇਹਨਾਂ ਨੇ ਗੱਲਾਂ ਰੱਖੀਆਂ ਨੇ ਅੱਗੇ ਕਿ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਤੇ ਫੰਡਾਂ ਦੀ ਜਾਣਕਾਰੀ ਦੇਣ ਦੀ ਗੱਲ ਕੀਤੀ ਗਈ ਹੈ ਤੇ ਉਸ ਚੀਜ਼ ਨੂੰ ਦੁਤਕਾਰਿਆ ਗਿਆ, ਯਾਨੀ ਕਿ ਇਗਨੋਰ ਕੀਤਾ ਗਿਆ। ਸੋ ਇਹਨਾਂ ਦਾ ਹੱਕ ਬਣਦਾ ਕਿ ਸਿੱਧੂ ਵਾਲਿਆਂ ਨੇ ਜਦੋਂ ਅੱਜ ਅਲੱਗ ਹੋਏ ਨੇ ਤੇ ਇੱਕ ਕਨਵੀਨਰ ਥਾਪਿਆ ਗਿਆ, ਉਹ ਕਨਵੀਨਰ ਦੇ ਹੱਥ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਹੁਣ ਹੋ ਸਕਦਾ ਕਿ ਬਾਖੂਬੀ ਨਿਭਾਈ ਜਾ ਸਕੇ, ਕਿਉਂਕਿ ਜਿੰਨੇ ਜਥੇਬੰਦੀ ਦੇ ਮੈਂਬਰ ਨੇ ਸਾਰੇ ਖਫਾ ਨੇ ਹੁਣ ਜਗਜੀਤ ਸਿੰਘ ਡੱਲੇਵਾਲ ਤੋਂ। ਸਾਫ਼ ਤੌਰ ਤੇ ਕਿਹਾ ਉਹਨਾਂ ਨੇ ਕਿ ਜਿਸ ਹਿਸਾਬ ਸਿਰ ਇਹਨਾਂ ਨੇ ਸਾਡੇ ਨਾਲ ਵਿਤਕਰਾ ਕੀਤਾ ਤੇ ਸਾਡੇ ਤੋਂ ਕੁਝ ਜਿਹੜੇ ਫੰਡ ਵਗੈਰਾ ਉਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਤੋਂ ਬਾਅਦ ਜਿਹੜਾ ਫੈਸਲਾ ਲਿੱਤਾ ਗਿਆ ਕਨਵੀਨਰ ਲਾਉਣ ਦਾ, ਬਾਖੂਬੀ ਹੈ ਕਿ ਕਨਵੀਨਰ ਅੱਗੇ ਸਹੀ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ ਵੀ ਸੰਭਾਲ ਸਕੇਗਾ ਤੇ ਹੁਣ ਡੱਲੇਵਾਲ ਨੂੰ ਲੱਗਦਾ ਨਸੀਹਤ ਮਿਲ ਜਾਏਗੀ ਇਸ ਫੈਸਲੇ ਤੋਂ, ਕਿਉਂਕਿ ਵਾਰ-ਵਾਰ ਜਥੇਬੰਦੀ ਦੇ ਮੈਂਬਰਾਂ ਨੂੰ ਇਸ ਤਰੀਕੇ ਦੇ ਨਾਲ ਇਗਨੋਰ ਕਰਨਾ ਤੇ ਇਹੋ ਜਿਹੇ ਹਾਲਾਤ ਆਖਰ ਬਣਨੇ ਹੀ ਸਨ। ਜੀ।
ਜੀ ਠੀਕ ਹੈ, ਪਰ ਗੱਲ ਇਹ ਹੈ ਕਿ ਜੇਕਰ ਇਹ ਜਥੇਬੰਦੀ ਆਪਣੇ ਇਸ ਤਰੀਕੇ ਨਾਲ ਵਿਸ਼ਵਾਸ ਨੂੰ ਗਵਾਉਂਦੀ ਹੈ ਤਾਂ ਬਾਕੀ ਜਥੇਬੰਦੀਆਂ ਦੇ ਉੱਤੇ ਕੀ ਅਸਰ ਪਏਗਾ? ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ। ਸਵਾਗਤ ਹੈ ਜੀ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ, ਬਠਿੰਡੇ ਜ਼ਿਲ੍ਹੇ ਤੋਂ ਬੋਲ ਰਿਹਾ ਜੀ।
ਜੀ।
ਦੇਖੋ ਸਰ, ਇਹੀ ਹੈ ਜੀ, ਇਹ ਤਾਂ ਚਲੋ ਆਪਾਂ ਤਾਂ ਨਹੀਂ ਇਹ ਚੀਜ਼ ਦੇਖੀ ਵੀ ਘਪਲਾ ਹੋਇਆ ਜਾਂ ਨਹੀਂ ਹੋਇਆ, ਤਾਂ ਸੁਣੀ ਸੁਣਾਈ ਗੱਲ ਹੀ ਹੈ।
ਜੀ।
ਪਰ ਇਹਦੇ ਵਿੱਚ ਮੈਨੂੰ ਜਿਹੜੀ ਗੱਲ ਇਹ ਫੀਲ ਹੋ ਰਹੀ ਹੈ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਇੰਨੀ ਵੱਡੀ ਪੰਜਾਬ ਦੀ ਮੰਗ ਜਾਂ ਦੇਸ਼ ਦੇ ਕਿਸਾਨਾਂ ਦੀ ਮੰਗ ਉਹ ਮਨਵਾ ਕੇ ਪ੍ਰਧਾਨ ਮੰਤਰੀ ਤੋਂ ਕਾਲੇ ਕਾਨੂੰਨ ਵਾਪਸ ਕਰਾਤੇ, ਕੋਈ ਇਕਜੁੱਟਤਾ ਸੀਗੀ ਤਾਂ ਵਾਪਸ ਹੋ ਗਿਆ।
ਜੀ
ਹੁਣ ਜੇ ਆਪਸੀ ਫੁੱਟ ਪੈਣ ਲੱਗੀ ਫੰਡਾਂ ਨੂੰ ਲੈ ਕੇ ਜਾਂ ਹੋਰ ਮਤਭੇਦਾਂ ਨੂੰ ਲੈ ਕੇ, ਤਾਂ ਇਹਦੇ ਨਾਲ ਮੈਨੂੰ ਲੱਗਦਾ ਸਰਕਾਰਾਂ ਵੀ ਹੈਵੀ ਹੋਣਗੀਆਂ ਕਿਤੇ ਨਾ ਕਿਤੇ, ਜਿਹੜੀ ਜਥੇਬੰਦੀਆਂ ਦੇ ਉੱਤੇ ਨੂੰ ਲੱਗਦਾ ਕਿ ਤਾਂ ਆਪਸੀ ਫੁੱਟ ਇਹਨਾਂ ਦੀ ਪੈ ਗਈਆਂ, ਹੁਣ ਇਕੱਠੇ ਨਹੀਂ ਹੋ ਪਾਉਣਗੇ।
ਜੀ।
ਤੇ ਤਾਂ ਓਪਨਲੀ ਰੌਲੇ ਪਾਉਣ ਨਾਲੋਂ ਤਾਂ ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਇਸ ਤਰੀਕੇ ਨਾਲ ਮੀਡੀਆ 'ਚ ਆ ਕੇ ਜਾਂ ਘਪਲਾ ਹੋਇਆ, ਦੇਖੋ ਇਹ ਇਹਦਾ ਕੋਈ ਪ੍ਰੂਫ ਹਾਲਾਂਕਿ ਸਾਨੂੰ ਤਾਂ ਨਹੀਂ ਪਤਾ ਕੀ ਘਪਲਾ ਹੋਇਆ, ਜਿਹੜੀ ਸੁਣ ਰਹੇ ਆ ਵੀ ਘਪਲੇ ਕਰਕੇ ਪਹਿਲਾਂ ਫੰਡਾਂ ਦਾ ਰੌਲਾ ਪੈਂਦਾ ਰਿਹਾ, ਚਾਹੇ ਬਠਿੰਡੇ ਦਾ ਇੱਕ ਇੱਥੇ ਕਾਕਾ ਸਿੰਘ ਕੋਟੜਾ ਉਹਦਾ ਵੀ ਨਾਮ ਆਉਂਦਾ ਰਿਹਾ ਪਹਿਲਾਂ। ਮਤਲਬ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿਸਾਨ ਜਥੇਬੰਦੀਆਂ ਨੂੰ ਜਿੰਨੀਆਂ ਵੀ ਹੈ ਉਹ ਸਾਰੀਆਂ ਇਕਜੁੱਟ ਹੋ ਜਾਣ, ਜਿਹੜੀਆਂ ਆਪਸੀ ਜੇ ਕਿਸੇ ਦਾ ਮਨਮੁਟਾਵ ਹੈਗਾ ਵੀ ਆ ਤਾਂ ਉਹਨੂੰ ਬਹਿ ਕੇ ਅੰਦਰ ਬੈਠ ਕੇ ਨਿਬੇੜਨ ਤੇ ਨਾ ਕਿ ਪਬਲਿਕਲੀ ਜਾ ਕੇ ਇੱਕ ਦੂਜੇ ਦੇ ਦੂਸ਼ਣ ਲਾਣ ਕਿ ਉਹਨੇ ਘਪਲਾ ਕਰਤਾ, ਫੰਡ ਖਾ ਗਿਆ, ਇਹ ਖਾ ਗਿਆ। ਇਹਦੇ ਨਾਲ ਪੰਜਾਬ ਨੂੰ ਨੁਕਸਾਨ ਹੋਣਾ, ਕਿਸਾਨ ਜਥੇਬੰਦੀਆਂ ਨੂੰ ਨੁਕਸਾਨ ਹੋਣਾ, ਕਿਉਂਕਿ ਆਪਸੀ ਫੁੱਟ ਦਾ ਫਾਇਦਾ ਦੂਜੀ ਜਿਹੜੀ ਕਹਿ ਸਕਦਾ ਕਿ ਜਿਹੜੇ ਹੁਕਮਰਾਨ ਆ ਉਹ ਚੱਕ ਲੈਂਦਾ ਕਿਤੇ ਨਾ ਕਿਤੇ, ਤੇ ਨਹੀਂ ਹੋਣਾ ਚਾਹੀਦਾ। ਜਿਹੜੇ ਫੰਡਾਂ ਦੇ ਘਪਲੇ ਦਾ ਬੈਠ ਕੇ ਸਪਸ਼ਟੀਕਰਨ ਚਾਹੇ ਉਹ ਡੱਲੇਵਾਲ ਜੋ ਜਿਹੜੇ ਵੀ ਹੈਗੇ ਉਹ ਦੇਣਾ ਚਾਹੀਦਾ ਵੀ ਆਹ ਖਰਚਾ ਹੋਇਆ, ਆਹ ਫੰਡ ਇੱਥੇ ਆਏ ਆ ਜੀ।
ਜੀ ਠੀਕ ਹੈ, ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ ਹੈ ਵਾਕਈ। ਔਰ ਇਹਦਾ ਦੂਸਰਾ ਪੱਖ ਇਹ ਵੀ ਹੋ ਸਕਦਾ ਹੈ ਕਿ ਇਹ ਵੀ ਜਿਹੜੇ ਵਿੱਚੋਂ ਵਿਰੋਧਤਾ ਹੋ ਰਹੀ ਹੈ ਉਹਦਾ ਪੈਮਾਨਾ ਕੀ ਹੈ, ਉਹ ਕਿੰਨੇ ਕੁ ਵੱਡੇ ਪੱਧਰ ਦੇ ਉੱਤੇ ਲਾਮਬੰਦੀ ਉਹਨਾਂ ਦੀ ਹੋ ਰਹੀ ਹੈ, ਕਿ ਉਹਨਾਂ ਦੇ ਨਾਲ ਜਥੇਬੰਦੀ ਅੰਦਰਲੇ ਸਾਰੇ ਲੋਕ ਜਿਹੜੇ ਹੈ ਉਹ ਸਹਿਮਤ ਨੇ, ਵੱਡੀ ਗਿਣਤੀ 'ਚ ਸਹਿਮਤ ਨੇ, ਅੱਧੋ ਅੱਧ ਸਹਿਮਤ ਨੇ, ਜਾਂ ਫਿਰ ਉਹ ਕਿਸੇ ਦੇ ਇਸ਼ਾਰੇ ਤੇ ਚੱਲ ਰਹੇ ਹੈ, ਜਾਂ ਫਿਰ ਜਿਨ੍ਹਾਂ ਨੇ ਵਿਰੋਧ ਕੀਤਾ, ਜਿਨ੍ਹਾਂ ਦੇ ਖਿਲਾਫ ਕੀਤਾ, ਉਹ ਕਿਸੇ ਦੇ ਇਸ਼ਾਰੇ ਤੇ ਚੱਲ ਰਹੇ ਸੀ। ਇੱਕ ਕਾਲਰ ਹੋਰ ਜੁੜ ਚੁੱਕੇ ਆ, ਸਵਾਗਤ ਹੈ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈਲੋ
ਜੀ
ਮੈਂ ਜੀ ਰਣਜੀਤ ਸਿੰਘ ਬੋਲ ਰਿਹਾ ਜੀ ਫਿਰੋਜ਼ਪੁਰ ਤੋਂ।
ਜੀ।
ਸਰ ਅਸੀਂ ਇਹ ਦੱਸਣਾ ਚਾਹੁੰਦੇ ਸੀ ਕਿ ਕਿਸਾਨੀ ਅੰਦੋਲਨ ਦੇ ਵਿੱਚ ਖਨੌਰੀ ਹੈ ਚਾਹੇ ਸ਼ੰਭੂ ਆ, ਚਾਹੇ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਅੰਦੋਲਨ ਹੋਇਆ ਉਹਦੇ ਵਿੱਚ ਡੱਲੇਵਾਲ ਸਾਹਿਬ ਦੀ ਬਹੁਤ ਵੱਡੀ ਦੇਣ ਆ ਕਿ ਉਹਨਾਂ ਨੇ ਜਿਹੜੀ ਆਪਦੀ ਜਾਨ ਵੀ ਦਾਅ ਤੇ ਲਾ ਕੇ ਜਿਹੜਾ ਕਿਸਾਨਾਂ ਦੀਆਂ ਮੰਗਾਂ ਮਨਾਉਣ ਲਈ ਜਿਹੜਾ ਉਹਨਾਂ ਨੇ ਨਿਸ਼ਾਵਰ ਕੀਤਾ। ਪਰ ਕੋਈ ਵੀ ਇਸ ਗੱਲ ਦੇ ਵਿੱਚ ਸੱਚਾਈ ਨਹੀਂ, ਸਿਰਫ ਬਦਨਾਮ ਕਰਨ ਲਈ ਜਿਹੜਾ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਪਿਸ਼ੌਰਾ ਸਿੰਘ, ਸਰਦਾਰ ਪਿਸ਼ੌਰਾ ਸਿੰਘ ਦੇ ਲੜਕੇ ਨੇ ਇਹ ਜਿਹੜੇ ਕਿ ਇਸ ਤੋਂ ਪਹਿਲਾਂ ਤਾਂ ਕਦੇ ਅਜੇ ਤੱਕ ਆਏ ਨਹੀਂ ਜਥੇਬੰਦੀ ਦੇ ਵਿੱਚ। ਕਿਉਂ ਨਹੀਂ ਆਏ? ਕਿਉਂਕਿ ਇਹ ਕਹਿੰਦੇ ਸੀ ਅਸੀਂ ਰਾਜਨੀਤਿਕ ਹਾਂ, ਅਸੀਂ ਰਾਜਨੀਤਿਕ ਪਾਰਟੀ ਨਾਲ ਸਾਡਾ ਸੰਬੰਧ ਆ, ਅਕਾਲੀ ਦਲ ਪਾਰਟੀ ਨਾਲ, ਤਾਂ ਅਸੀਂ ਜਥੇਬੰਦੀ ਦੇ ਵਿੱਚ ਨਹੀਂ ਆ ਸਕਦੇ। ਤੇ ਇਹਨਾਂ ਦੇ ਜਿਹੜੇ ਹੈਗੇ ਬ੍ਰਦਰ ਹੀ ਆ, ਭਤੀਜੇ ਆ ਜਿਹੜੇ, ਮਤਲਬ ਚਾਚਾ ਜੀ ਦੇ ਇਹਨਾਂ ਦੇ ਹੈਗੇ ਆ, ਉਹਨਾਂ ਦਾ ਨਾਂ ਹੈਗਾ ਜਸਬੀਰ ਸਿੰਘ ਸਰਦਾਰ, ਉਹ ਜਥੇਬੰਦੀ ਵਿੱਚ ਕੰਮ ਕਰਦੇ ਆ, ਇਹਨਾਂ ਦੇ ਪਰਿਵਾਰ ਦੇ ਮੈਂਬਰ ਹੀ ਆ। ਪਰ ਸਿਰਫ ਜਾਣਬੁੱਝ ਕੇ ਤਿੰਨ ਸੌ ਅਠਾਈ ਜਿਹੜੇ ਸਰੂਪ ਆ ਉਹਦਾ ਮੁੱਦਾ ਜਿਹੜਾ ਚੱਕਿਆ ਗਿਆ ਜਥੇਬੰਦੀ ਵੱਲੋਂ, ਇਹ ਸਿਰਫ ਉਹਦੇ ਕਰਕੇ ਜਿਹੜਾ ਸਾਰਾ ਚਾਲ ਦੇ ਤਹਿਤ ਜਿਹੜਾ ਬਦਨਾਮ ਕੀਤਾ ਜਾ ਰਿਹਾ।
ਤੁਹਾਡੇ ਕਹਿਣ ਤੋਂ ਭਾਵ ਵੀ ਇਹਦੇ ਵਿੱਚ ਕੋਈ ਸਿਆਸਤ ਹੋ ਰਹੀ ਹੈ, ਸਿਆਸੀ ਪਾਰਟੀਆਂ ਖੜੀਆਂ ਨੇ?
ਇਹਦੇ 'ਚ ਬਿਲਕੁਲ ਜੀ ਜੀ ਬਿਲਕੁਲ ਜੀ ਬਿਲਕੁਲ, ਸਿਆਸੀ ਪਾਰਟੀਆਂ, ਜਥੇਬੰਦੀ ਜਿਹੜੀ ਸਿੱਧੂਪੁਰ ਪੂਰੀ ਭਾਰਤ ਲੈਵਲ ਦੀ ਜਿਹੜੀ ਜਥੇਬੰਦੀ ਬਣ ਚੁੱਕੀ ਆ, ਕਿਉਂਕਿ ਇਹਦੇ ਵਿੱਚ ਕਿਸਾਨਾਂ ਦੇ ਅਸਲੀ ਮੁੱਦੇ ਜਿਹੜੇ ਆ ਉਹ ਜਿਹੜੇ ਉਛਾਲੇ ਜਾ ਰਹੇ ਆ। ਐਮ ਐਸ ਪੀ ਦੀ ਜਿਹੜੀ ਗਰੰਟੀ ਆ ਉਹ ਘਰ ਘਰ ਤੱਕ ਪਹੁੰਚ ਚੁੱਕੀ ਆ, ਘਰ ਘਰ ਤੱਕ ਆਵਾਜ਼ ਪਹੁੰਚੀ ਆ। ਤਾਂ ਜਿਹੜੀ ਸਰਕਾਰ ਆ ਉਹਨੂੰ ਕਿਤੇ ਨਾ ਕਿਤੇ ਇਹ ਮਤਲਬ ਚੁੱਭ ਰਹੀ ਹੈ ਗੱਲ, ਕਿਸੇ ਨਾ ਕਿਸੇ ਤਰੀਕੇ ਇਹ ਫੇਲ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਚੱਲਦੀਆਂ ਪਈਆਂ।
ਇਹਦੇ ਵਿੱਚ ਪਹਿਲਾਂ ਹੀ ਕੁਝ ਕੁ ਆਗੂ ਐਵੇਂ ਦੇ ਜਿਹੜੇ ਜਥੇਬੰਦੀ ਦੇ ਵਿੱਚੋਂ ਨਕਾਰੇ ਹੋਏ, ਕੱਢੇ ਹੋਏ ਆ, ਇਹਨਾਂ ਦੇ ਪ੍ਰੈਸ ਨੋਟ ਜਾਰੀ ਹੋਏ ਹੋਏ ਆ, ਜਿਹੜੇ ਵੱਖ-ਵੱਖ ਮੀਟਿੰਗਾਂ ਦੇ ਵਿੱਚ ਬਾਗੀ ਹੋ ਚੁੱਕੇ ਆ, ਸਰਕਾਰ ਦੇ ਨਾਲ ਟਾਈ ਅਪ ਰੱਖਦੇ ਆ, ਕਦੇ ਵੀ ਜਥੇਬੰਦੀ ਦੇ ਉਹਨਾਂ ਦੇ ਗ੍ਰਿਫਤਾਰੀਆਂ ਨਹੀਂ ਹੋਈਆਂ।
ਜੀ
ਇਹ ਸਿਰਫ ਤੇ ਸਿਰਫ ਜਥੇਬੰਦੀ ਨੂੰ ਕਮਜ਼ੋਰ ਕਰਨ ਲਈ ਡੱਲੇਵਾਲ ਸਾਨੂੰ ਢਾਹ ਲਾਉਣ ਵਾਸਤੇ ਜਿਹੜਾ ਕੀਤਾ ਗਿਆ ਜੀ।
ਜੀ ਤੁਸੀਂ ਜਥੇਬੰਦੀ ਨਾਲ ਜੁੜੇ ਹੋਏ ਹੋ?
ਨਹੀਂ, ਅਸੀਂ ਐਜ਼ ਏ ਮੈਂਬਰ ਹਾਂ ਜੀ, ਮਤਲਬ ਅਸੀਂ ਹੁਣ ਸਾਰੀਆਂ ਜਥੇਬੰਦੀਆਂ ਦੇ ਵਿੱਚ ਹੀ ਵੇਖਦੇ ਹਾਂ।
ਪਰ ਰਣਜੀਤ ਜੀ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਜਿਨ੍ਹਾਂ ਨੇ ਕਨਵੀਨਰ ਲਾਇਆ ਕਿ ਤਾਨਾਸ਼ਾਹੀ ਰਵੱਈਆ ਅਪਣਾਉਂਦੇ ਨੇ, ਨਾ ਕਿਸੇ ਨੂੰ ਪੁੱਛਦੇ ਨੇ, ਨਾ ਕਿਸੇ ਨੂੰ ਦੱਸਦੇ ਨੇ, ਜਦੋਂ ਜੀ ਕਰਦਾ ਮਨਾ ਹੀ ਕਰਦੇ ਨੇ।
ਨਹੀਂ ਜੀ, ਇਸ ਤਰ੍ਹਾਂ ਦੀ ਬਿਲਕੁਲ ਕੋਈ ਵੀ ਗੱਲ ਨਹੀਂ ਹੈਗੀ। ਇਸ ਗੱਲ ਬਾਰੇ ਸਾਨੂੰ ਇੰਨੀ ਨੌਲੇਜ ਅਸੀਂ ਵੀ ਰੱਖਦੇ ਹਾਂ, ਅਸੀਂ ਵੀ ਕਈ ਵਾਰੀ ਸਾਨੂੰ ਵੀ ਮੌਕਾ ਮਿਲਿਆ ਜਥੇਬੰਦੀਆਂ ਦੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਜਾਣ ਦਾ, ਅੰਦਰਲੀਆਂ ਗੱਲਾਂ ਬਾਰੇ ਸੋਚਣ ਦਾ। ਇਸ ਗੱਲ ਦੇ ਵਿੱਚ ਇੱਕ ਪਰਸੈਂਟ ਵੀ ਸੱਚਾਈ ਨਹੀਂ। ਜੋ ਵੀ ਕੁਝ ਕਰਦੇ ਆ ਬਿਲਕੁਲ ਸਹਿਮਤੀ ਦੇ ਨਾਲ, ਸਾਰੇ ਪ੍ਰਧਾਨਾਂ ਦੀ ਸਹਿਮਤੀ ਨਾਲ, ਸਾਰੇ ਸਮੁੱਚੀ ਜਿਹੜੀ ਮੈਂਬਰ ਆ, ਆਗੂ ਸਾਹਿਬਾਨ, ਸਾਰਿਆਂ ਦੀ ਸਹਿਮਤੀ ਦੇ ਨਾਲ ਮਤਾ ਪਾਸ ਹੁੰਦਾ। ਕੋਈ ਵੀ ਇੱਕ ਬੰਦਾ ਕੋਈ
ਰਣਜੀਤ ਜੀ, ਜਿਵੇਂ ਕਨਵੀਨਰ ਲਾ ਦਿੱਤਾ ਗਿਆ ਹੈ ਤੇ ਕੀ ਇਦਾਂ ਪ੍ਰਧਾਨ ਨੂੰ ਸੌਖਿਆਂ ਤਾਰਿਆ ਜਾ ਸਕਦਾ, ਲਾਇਆ ਜਾ ਸਕਦਾ?
ਇਹ ਜੀ ਇਹ ਵੇਖੋ ਜੀ, ਇਹ ਲੋਕਾਂ ਦੇ ਲੋਕਾਂ ਦਾ ਫੈਸਲਾ, ਲੋਕਾਂ ਦੇ ਹੱਥ ਵਿੱਚ ਆ। ਸਿੱਧੂਪੁਰ ਜਥੇਬੰਦੀਆਂ ਤਾਂ ਅੱਜ ਵੀ ਜ਼ਿਲ੍ਹਿਆਂ ਸਾਰਿਆਂ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਵੱਡੀ ਗਿਣਤੀ ਦੇ ਵਿੱਚ। ਅੱਜ ਫਾਜ਼ਿਲਕਾ ਸੀ ਮੀਟਿੰਗ, ਸੱਤ ਅੱਠ ਸੌ ਬੰਦੇ ਦਾ ਇਕੱਠ ਸੀ। ਇਹਨਾਂ ਨੇ ਜਿਹੜੀ ਮੀਟਿੰਗ ਕੀਤੀ ਉਹਦੇ 'ਚ ਦੋ ਸੌ, ਸਿਰਫ ਦੋ ਸੌ ਬੰਦੇ ਸੀ ਜਿਹੜੇ ਇਹਨਾਂ ਦੇ ਆਪਦੇ ਸਿਆਸੀ ਵਾਂਡੇ। ਤਾਂ ਕਿਸੇ ਤਰੀਕੇ ਨਹੀਂ ਉਤਾਰਿਆ ਜਾ ਸਕਦਾ। ਇਹ ਇਹ ਜਿਹੜਾ ਕਿ ਲੋਕਾਂ ਦਾ ਫਤਵਾ ਦਿੱਤਾ ਹੋਇਆ, ਪੂਰੇ ਭਾਰਤ ਦੇ ਜਿਹੜੇ ਭਾਰਤ ਲੈਵਲ ਦੇ ਜਿਹੜੇ ਦੇਸ਼ ਦੇ ਲੋਕ ਆ ਜਿਹੜੇ ਸਾਰੇ, ਉਹ ਉਹਨਾਂ ਨੇ ਕਨਵੀਨਰ ਮੰਨਿਆ ਹੋਇਆ। ਤੁਸੀਂ ਦੇਖੋ ਪੀ ਆਰ ਪਾਂਡਨ ਜਿਹੜੇ ਸੀ, ਉਹਨਾਂ ਦੀ ਲੜਾਈ ਸੀ ਜਿਹੜੀ ਤਾਮਿਲਨਾਡੂ ਦੇ ਕਿਸਾਨ ਨੇਤਾ, ਉਹ ਜਿਹੜੇ ਵੇਖੋ ਜੀ ਉੱਥੋਂ ਦੇ ਕਿਸੇ ਝੂਠੇ ਕੇਸ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਤੇਰਾਂ ਸਾਲ ਦੀ ਜਿਹੜੀ ਸਜ਼ਾ ਉਹਨਾਂ ਨੂੰ ਸੁਣਾਈ ਗਈ, ਦੋ ਹਜ਼ਾਰ ਤੇਰਾਂ ਦਾ ਕੇਸ ਸੀ ਕੁਝ ਦਿਨ ਪਹਿਲਾਂ, ਉਹਨੂੰ ਲੈ ਕੇ ਡੱਲੇਵਾਲ ਸਾਹਿਬ ਦੇ ਨਿਰਦੇਸ਼ਾਂ ਦੇ ਜਿਹੜਾ ਮਤਲਬ ਜਿਹੜਾ ਸਾਰਾ ਉਹਨਾਂ ਦੇ ਮੀਟਿੰਗ ਦੇ ਵਿੱਚ ਪਾਸ ਹੋ ਕੇ ਪੂਰੇ ਭਾਰਤ ਦੇ ਵਿੱਚ ਰਾਸ਼ਟਰਪਤੀ ਦੇ ਨਾਮ ਤੇ ਡੀਸੀ ਹੈੱਡਕੁਆਟਰਾਂ ਦੇ ਜਿਹੜੇ ਮੰਗ ਪੱਤਰ ਦਿੱਤੇ ਗਏ, ਮਜਬੂਰਨ ਜਿਹੜਾ ਉਹ ਉਹਦੇ ਤੇ ਜਦੋਂ ਹਾਈ ਕੋਰਟ ਦੇ ਵਿੱਚ ਇਹ ਸਜ਼ਾ ਨੂੰ ਰੋਕ ਲਾਉਣ ਲਈ ਕੇਸ ਪਾਇਆ ਗਿਆ ਤਾਂ ਉੱਥੋਂ ਦੇ ਜਦੋਂ ਵਕੀਲ ਸਾਹਿਬ ਨੇ ਪੁੱਛਿਆ, ਸਰਕਾਰ ਨੂੰ ਪੁੱਛਿਆ ਵੀ ਭਾਈ ਤੁਸੀਂ ਇਹਦੇ ਬਾਰੇ ਤਾਂ ਕੀ ਕਹਿਣਾ ਚਾਹੁੰਦੇ ਆ ਸਜ਼ਾ ਬਾਰੇ, ਤਾਮਿਲਨਾਡੂ ਦੀ ਸਰਕਾਰ ਨੂੰ ਮਜਬੂਰ ਹੋਣਾ ਪਿਆ ਕਿ ਨਹੀਂ ਜੀ, ਜੋ ਫੈਸਲਾ ਤੁਹਾਨੂੰ ਠੀਕ ਲੱਗਦਾ ਕਰ ਦਿਓ, ਤਾਂ ਉਹਨਾਂ ਦੀ ਜਿਹੜੀ ਸਜ਼ਾ ਤੇ ਰੋਕ ਲੱਗੀ। ਐਵੇਂ ਦੇ ਜਿਹੜੇ ਵੱਡੇ ਫੈਸਲੇ ਆ ਜਿਹਦੇ 'ਚ ਸਰਕਾਰਾਂ ਨੂੰ ਢਾਹ ਲੱਗਦੀ ਹੈ ਜੀ। ਫਿਰ ਤੁਸੀਂ ਆ ਜਿਹੜੀ ਪਾਲਿਸੀ ਆਈ ਸੀ ਪਹਿਲਾਂ, ਇਸ ਤੋਂ ਪਹਿਲਾਂ ਲੈਂਡ ਪੂਲਿੰਗ, ਉਹਦੇ 'ਚ ਦੇਖ ਲਓ ਕਿੱਡਾ ਵੱਡੀ ਜਿਹੜੀ ਦੇਣ ਸੀ। ਇਹ ਕਿਸਾਨਾਂ ਦੀ ਜਿਹੜੀ ਮਤਲਬ ਨਿਰੋਲ ਜਿਹੜੀ ਜਥੇਬੰਦੀ ਆ, ਇਸ ਕਰਕੇ ਸਿਰਫ ਬਦਨਾਮ ਕੀਤਾ ਜਾ ਰਿਹਾ ਹੈ।
ਜੀ
ਕੁਛ ਇਹਦੇ 'ਚ ਸੱਚਾਈ ਨਹੀਂ, ਕੋਈ ਤਾਨਾ ਤਾਨਾ ਦਾ ਜਿਹੜਾ ਰਵੱਈਆ ਜਿਹੜਾ ਉਹ ਨਹੀਂ ਬਣਾਇਆ ਜਾ ਰਿਹਾ।
ਜੀ ਠੀਕ ਹੈ ਰਣਜੀਤ ਜੀ, ਸਮਾਂ ਕੱਢਿਆ, ਗੱਲਬਾਤ ਕੀਤੀ, ਸ਼ੁਕਰੀਆ।
ਸੱਚਾਈ ਹੈ ਇਸ ਗੱਲ 'ਚ ਜੀ।
ਇੱਕ ਹੋਰ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ ਜੁੜ ਚੁੱਕੇ ਹੈ। ਸਵਾਗਤ ਹੈ ਜੀ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਸਰਹੰਦ ਤੋਂ ਦਰਸ਼ਨ ਸਿੰਘ ਗੱਲ ਕਰ ਰਿਹਾ ਮੈਂ ਜੀ।
ਜੀ
ਆ ਜਿਸ ਤਰੀਕੇ ਦੇ ਨਾਲ ਹੁਣ ਸਿੱਧੂਪੁਰ ਯੂਨੀਅਨ ਦੇ ਵਿੱਚ ਜਿਹੜਾ ਵਿਵਾਦ ਪੈਦਾ ਹੋਇਆ, ਤੁਹਾਨੂੰ ਦੱਸਣਾ ਚਾਹੁੰਦਾ ਕਿ ਸੰਯੁਕਤ ਕਿਸਾਨ ਮੋਰਚਾ ਜਦੋਂ ਤੋਂ ਕਿਸਾਨੀ ਅੰਦੋਲਨ ਦੇ ਵਿੱਚ ਸਫਲ ਹੋਇਆ ਸੀ, ਉਦੋਂ ਤੋਂ ਇਹੋ ਜਿਹੇ ਵਿਵਾਦ ਸ਼ੁਰੂ ਹੋ ਗਏ ਸੀਗੇ।
ਜੀ
ਕਿਤੇ ਨਾ ਕਿਤੇ ਮੁੱਖ ਵਜ੍ਹਾ ਜਿਹੜੀ ਆ ਉਹ ਫੰਡ ਹੀ ਰਿਹਾ ਵਾ ਕਿ ਜਿਹੜਾ ਦੇਸ਼ਾਂ ਵਿਦੇਸ਼ਾਂ ਤੋਂ ਫੰਡ ਹੁੰਦਾ ਜਿਹੜਾ ਇਹਨਾਂ ਨੂੰ ਆਉਂਦਾ, ਤਾਂ ਜਿਹੜੀਆਂ ਹੋਰ ਗੱਲਾਂ ਨੇ ਉਹ ਤਾਂ ਜਿਹੜੇ ਉੱਚ ਲੀਡਰ ਨੇ ਉਹ ਆਪਣੇ ਇਕੱਲੇ ਇਕੱਲੇ ਕਿਸਾਨ ਨਾਲ ਸਾਂਝੀਆਂ ਕਰਦੇ ਨੇ ਤੇ ਇਕੱਲੇ ਇਕੱਲੇ ਵਰਕਰਾਂ ਨਾਲ ਸਾਂਝੀਆਂ ਕਰਦੇ ਨੇ। ਚਾਹੇ ਕੋਈ ਵੀ ਯੂਨੀਅਨ ਹੋਵੇ, ਇਹ ਸ਼ੁਰੂ ਤੋਂ ਹੀ ਇਹ ਗੱਲ ਚੱਲਦੀ ਆ ਰਹੀ ਹੈ ਕਿ ਜਦੋਂ ਹਰ ਇੱਕ ਮਸਲੇ ਕਿਸਾਨਾਂ ਦੀ ਮੀਟਿੰਗਾਂ ਬੁਲਾ ਕੇ ਆਪਣੇ ਵਿਚਾਰੇ ਜਾਂਦੇ ਨੇ, ਤਾਂ ਫਿਰ ਜਿਹੜਾ ਫੰਡ ਆਉਂਦਾ ਉਹ ਕਿੱਥੇ ਖਰਚਿਆ ਜਾਂਦਾ, ਕਿੰਨਾ ਫੰਡ ਆਉਂਦਾ, ਕਿਹੜੇ ਖਾਤੇ 'ਚ ਆਉਂਦਾ, ਕਿੱਥੋਂ ਆਉਂਦਾ ਵਾ, ਅੱਜ ਤੱਕ ਨਹੀਂ ਵਿਚਾਰਿਆ ਗਿਆ। ਸੋ ਮੈਨੂੰ ਇਹ ਲੱਗਦਾ ਕਿ ਫੰਡ ਨੂੰ ਲੈ ਕੇ ਜਿਹੜਾ ਇਹ ਸਿੱਧੂਪੁਰ ਯੂਨੀਅਨ ਦੇ ਵਿੱਚ ਰੌਲਾ ਪਿਆ ਹੋਣਾ, ਕਿਉਂਕਿ ਜਦੋਂ jagjit singh dallewal ਦੀ ਭੁੱਖ ਹੜਤਾਲ ਨੂੰ ਪੁਲਿਸ ਅਧਿਕਾਰੀਆਂ ਨੇ ਪਾਣੀ ਪਿਲਾ ਕੇ ਜਦੋਂ ਖਤਮ ਕਰਾਇਆ ਸੀ, ਤਾਂ ਉਦੋਂ ਤੋਂ ਹੀ ਅੰਦਰ ਖਾਤੇ ਵਿਵਾਦ ਪੈਦਾ ਹੋ ਗਿਆ ਸੀ, ਕਿਉਂਕਿ ਉਸ ਸਮੇਂ ਇਸੇ ਯੂਨੀਅਨ ਦੇ ਕੁਝ ਆਗੂ ਨਹੀਂ ਚਾਹੁੰਦੇ ਸੀ ਕਿ ਡੱਲੇਵਾਲ ਜੀ ਆਪਣਾ ਮਰਨ ਵਰਤ ਜਿਹੜਾ ਉਹ ਖਤਮ ਕਰਨ, ਆ ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇਹ ਮਰਨ ਵਰਤ ਜੇਕਰ ਹੁਣ ਆਪਾਂ ਇੱਕ ਸੌ ਤੀਹ ਦਿਨ ਤੋਂ ਵੱਧ ਟਪਾ ਲਿਆ ਤਾਂ ਉੱਥੋਂ ਤੱਕ ਲੈ ਕੇ ਜਾਈਏ ਜਦੋਂ ਤੱਕ ਕੋਈ ਜਿਹੜੇ ਨਤੀਜੇ ਸਾਹਮਣੇ ਨਹੀਂ ਆਉਂਦੇ, ਸਰਕਾਰ ਮੰਗਾਂ ਨਹੀਂ ਮੰਨ ਲੈਂਦੀ, ਸਰਕਾਰ ਲਿਖਤੀ ਰੂਪ 'ਚ ਜਾਂ ਕੋਈ ਆਪਾਂ ਨੂੰ ਸਟਰੋਂਗ ਭਰੋਸਾ ਨਹੀਂ ਮਿਲਦਾ, ਉਦੋਂ ਤੱਕ ਇਹ ਜਾਰੀ ਰਹਿਣਾ ਚਾਹੀਦਾ। ਤਾਂ ਸਾਡੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਸਾਨੂੰ ਮਿਲੀ ਹੈ, ਕਿਉਂਕਿ ਮੇਰੇ ਵੀ ਕਈ ਬੰਦੇ ਹੈਗੇ ਯੂਨੀਅਨ ਦੇ ਵਿੱਚ, ਤਾਂ ਉਹਨਾਂ ਨੇ ਕਿਹਾ ਕਿ ਉਦੋਂ ਤੋਂ ਜਿਹੜਾ ਵਿਵਾਦ ਸ਼ੁਰੂ ਹੋ ਗਿਆ ਸੀ। ਤਾਂ ਹੁਣ ਜਿਹੜੇ ਕਹਿ ਲਓ ਕਿ jagjit singh dallewal ਉਸ ਤੋਂ ਬਾਅਦ ਘੱਟ ਸਰਗਰਮ ਹੋ ਗਏ ਸੀ, ਤਾਂ ਇਹਨੂੰ ਲੈ ਕੇ ਵੀ ਸ਼ੰਕਾਵਾਂ ਪੈਦਾ ਹੋ ਗਈਆਂ ਸੀ। ਇਸੇ ਕਰਕੇ ਜਿਹੜਾ ਯੂਨੀਅਨ 'ਚ ਵਿਵਾਦ ਪੈਦਾ ਹੋ ਗਿਆ ਤੇ ਹੁਣ ਵੱਡੀ ਪਲੈਨਿੰਗ ਹੋ ਰਹੀ ਹੈ ਕਿ ਜਿਹੜੇ jagjit singh dallewal ਨੂੰ ਪ੍ਰਧਾਨਗੀ ਤੋਂ ਹਟਾਇਆ ਜਾਵੇ। ਆਉਣ ਵਾਲੇ ਸਮੇਂ 'ਚ ਇਹ ਵੀ ਹੋ ਸਕਦਾ ਕਿ ਜੇਕਰ ਪ੍ਰਧਾਨਗੀ ਤੋਂ ਨਹੀਂ ਹਟਾਇਆ ਜਾਂਦਾ ਤੇ ਜਿਹੜੇ ਇਹਦੇ ਵਿਰੋਧੀ ਧੜਾ ਉਹ ਅਲੱਗ ਤੋਂ ਆਪਣੀ ਕੋਈ ਹੋਰ ਜਥੇਬੰਦੀ ਵੀ ਖੜੀ ਕਰ ਸਕਦਾ ਹੈ।
ਜੀ ਠੀਕ ਹੈ, ਸ਼ੁਕਰੀਆ ਜੀ ਦਰਸ਼ਨ ਜੀ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ। ਇੱਕ ਅਹਿਮ ਮੁੱਦਾ ਹੈ ਔਰ ਇਹਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਇਸ ਕਰਕੇ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਲੋਕਾਂ ਦੀ ਪਾਰਟੀ ਹੈ ਔਰ ਉਹ ਪਾਰਟੀ ਜਿਹਨੇ ਲੋਕਾਂ ਦੇ ਮੁੱਦੇ ਚੱਕੇ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ, ਸਵਾਗਤ ਹੈ ਤੁਹਾਡਾ। ਕੌਣ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜਸਵੀਰ ਸਿੰਘ ਗੱਲ ਕਰ ਰਿਹਾ ਜੀ ਤਰਨਤਾਰਨ ਤੋਂ। ਦੇਖੋ, ਇਹ ਜਿਹੜਾ ਨਵਾਂ ਹੀ ਵਿਵਾਦ ਸ਼ੁਰੂ ਹੋ ਗਿਆ ਡੱਲੇਵਾਲ ਸਾਹਿਬ ਨੂੰ ਲੈ ਕੇ, ਇਹ ਜਿਹੜਾ ਨਾ ਇਹ ਕੋਈ ਨਵਾਂ ਨਹੀਂ ਹੈ।
ਜੀ
ਜਦੋਂ ਡੱਲੇਵਾਲ ਸਾਹਿਬ, ਤੁਹਾਨੂੰ ਯਾਦ ਹੋਣਾ, ਜਦੋਂ ਭੁੱਖ ਹੜਤਾਲ ਤੇ ਬੈਠੇ ਸੀਗੇ, ਜਦੋਂ ਭੁੱਖ ਹੜਤਾਲ ਤੇ ਬੈਠੇ ਸੀ ਤਾਂ ਉਦੋਂ ਵੀ ਜਿਹੜੇ ਸੁਰ ਆ ਉਹ ਵੱਖੋ ਵੱਖਰੇ ਉਦੋਂ ਹੀ ਹੋਣੇ ਸ਼ੁਰੂ ਹੋ ਗਏ ਸੀ। ਅਸਲ ਦੇ ਵਿੱਚ ਜਦੋਂ ਰਾਜਨੀਤਿਕ ਦਲ ਵਿੱਚੋਂ ਨਿਕਲ ਜਾਂਦੇ ਨਾ ਕਿਸੇ ਵੀ ਗਰੁੱਪ ਦੇ ਵਿੱਚੋਂ, ਚਾਹੇ ਉਹ ਕੋਈ ਵੀ ਧੜਾ ਹੁੰਦਾ, ਖਾਸ ਕਰ ਜਿਹੜਾ ਆਮ ਲੋਕਾਂ ਦੇ ਨਾਲ ਸਿੱਧਾ ਸੰਬੰਧ ਰੱਖਦਾ ਹੋਵੇ, ਜਿਵੇਂ ਸਿੱਧਾ ਕਿਸਾਨਾਂ ਦੇ ਨਾਲ ਸੰਬੰਧ ਆ, ਜਦੋਂ ਇਹ ਇਹੋ ਜਿਹੀ ਚੀਜ਼ਾਂ ਦੇ ਵਿੱਚ ਰਾਜਨੀਤਿਕ ਧੜੇ ਬਣ ਜਾਂਦੇ ਆ ਤਾਂ ਫਿਰ ਹਾਲਾਤ ਜਿਹੜੇ ਇਹੋ ਜਿਹੇ ਆਪਣੇ ਆਪ ਹੀ ਪੈਦਾ ਹੋ ਜਾਂਦੇ ਆ, ਸੋਚ ਜਿਹੜੀ ਆ ਉਹ ਵੱਖਰੀ ਹੋ ਜਾਂਦੀ ਆ। ਜਦੋਂ ਇਸ ਸੰਘਰਸ਼ ਨੂੰ ਲੈ ਕੇ ਤੁਰੇ ਸੀਗੇ, ਜਦੋਂ ਦਿੱਲੀ ਦੇ ਵਿੱਚ ਪਹਿਲੀ ਵਾਰ ਮੋਰਚਾ ਲਾਇਆ ਤਾਂ ਉਦੋਂ ਤੁਸੀਂ ਦੇਖੋ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੰਚ ਤੇ ਸੀ ਔਰ ਸਫਲਤਾ ਵੀ ਮਿਲੀ, ਜਿੱਤ ਵੀ ਹੋਈ, ਔਰ ਉੱਥੇ ਨੌਜਵਾਨਾਂ ਦੇ ਵਿੱਚ, ਬੀਬੀਆਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਸਾਰਾ ਉਤਸ਼ਾਹ ਸੀਗਾ ਉੱਥੇ ਕਿ ਲੋਕਾਂ ਨੇ ਕਿਵੇਂ ਇਕੱਠੇ ਹੋਏ, ਕਿਵੇਂ ਆਪਣੀ ਗੱਲ ਜਿਹੜੀ ਆ ਮਨਾਉਣੀ ਆ। ਪਰ ਜਦੋਂ ਹੁਣ ਜਿਹੜੀਆਂ ਆਹ ਚੀਜ਼ਾਂ ਹੋ ਗਈਆਂ, ਜਿਵੇਂ ਮੰਨ ਲਓ ਕਿ ਆਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਖਰਾ, ਵੱਖਰੇ ਪਾਸੇ ਹੋ ਗਈ, ਡੱਲੇਵਾਲ ਸਾਹਿਬ ਗਰੁੱਪ ਇੱਕ ਵੱਖਰਾ ਹੋ ਗਿਆ, ਫਿਰ ਇੱਥੇ ਆ ਕੇ ਵਡਾਲਾ ਸਾਹਿਬ ਨਾਲ ਅੰਮ੍ਰਿਤਸਰ ਦੇ ਵਿੱਚ ਜਿਹੜਾ ਬਹਿ ਗਏ, ਇਹਦੇ ਵਿੱਚ ਇੰਟਰਫੇਅਰ ਕਰ ਲਿਆ। ਫਿਰ ਤਰਨਤਾਰਨ ਦੇ ਵਿੱਚ ਜਿਹੜੇ ਮੋਰਚੇ ਲੱਗੇ ਉਹਦੇ ਵਿੱਚ ਹੋ ਗਿਆ, ਮੋਗੇ ਫਿਰੋਜ਼ਪੁਰ ਜੋ ਕੁਛ ਹੋਇਆ ਉਹਦੇ ਵਿੱਚ ਕਿਸਾਨ ਜਥੇਬੰਦੀਆਂ ਵੱਖੋ ਵੱਖਰੇ ਜਥੇਬੰਦੀਆਂ ਨੇ ਆਪੋ ਆਪਣਾ ਕੀਤਾ। ਜਦੋਂ ਜਦੋਂ ਦੋ ਫਾੜ ਹੁੰਦੀਆਂ ਨੇ ਚੀਜ਼ਾਂ ਕੋਈ ਵੀ, ਜਦੋਂ ਗਰੁੱਪ ਬਣ ਜਾਂਦੇ ਆ ਤੇ ਫਿਰ ਇਹੋ ਜਿਹੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ। ਦੇਖੋ, ਕਿਸੇ ਲੀਡਰ ਦੀ ਇਮਾਨਦਾਰੀ ਤੇ ਸ਼ੱਕ ਕਰਨਾ ਜਿਹੜਾ ਉਹ ਗਲਤ ਹੁੰਦਾ। ਜੇ ਮੰਨ ਲਓ ਡੱਲੇਵਾਲ ਸਾਹਿਬ ਅੱਜ ਜਿਹੜੀ ਪੋਜੀਸ਼ਨ ਦੇ ਵਿੱਚ ਅਸੀਂ ਖੜੇ ਹੋਏ ਆ, ਜਿਹੜੀ ਪੋਜੀਸ਼ਨ ਅਸੀਂ ਦੇਖ ਰਹੇ ਹਾਂ, ਇਹ ਨੁਕਸਾਨ ਕਿਹਦਾ? ਇਹ ਨੁਕਸਾਨ ਕਿਸੇ ਸਰਕਾਰ ਦਾ ਜਾਂ ਕਿਸੇ ਸੰਸਥਾ ਦਾ ਨਹੀਂ, ਨੁਕਸਾਨ ਹੈ ਕਿਸਾਨੀ ਦਾ, ਕਿਉਂਕਿ ਇੱਕ ਕਿਸਾਨ ਦੇ ਕਿਸਾਨਾਂ ਦੇ ਨਾਲ ਇਹ ਸੰਸਥਾ ਜਿਹੜੀ ਜੁੜੀ ਹੋਈ ਜੁੜੀ ਹੋਈ ਹੈ। ਇਸ ਕਰਕੇ ਅਜਿਹੀਆਂ ਚੀਜ਼ਾਂ ਨੂੰ ਆਪਸ ਦੇ ਵਿੱਚ ਸੋਲਵ ਆਊਟ ਜਿਹੜਾ ਕਰ ਲੈਣਾ ਚਾਹੀਦਾ। ਜਦਕਿ ਜਦੋਂ ਜਿਵੇਂ ਜਿਵੇਂ ਗੱਲਾਂ ਜਿਹੜੀਆਂ ਮੀਡੀਆ 'ਚ ਆਉਂਦੀਆਂ ਤੇ ਇਹਨਾਂ ਤੋਂ ਹਵਾ ਹੀ ਮਿਲਦੀ, ਤੂਲ ਹੀ ਮਿਲਦੀ ਹੈ। ਇਸ ਕਰਕੇ ਜੋ ਇਹ ਹੋ ਰਿਹਾ ਨਾ, ਇਸ ਨੂੰ ਆਪਸ ਦੇ ਵਿੱਚ ਬੈਠ ਕੇ ਇੱਕ ਮੰਚ ਤੋਂ ਸੁਲਝਾ ਲੈਣਾ ਠੀਕ ਆ। ਪਰ ਜਿਸ ਤਰ੍ਹਾਂ ਦੀਆਂ ਹੁਣ ਕਿਆਸਰਾਈਆਂ ਉੱਡ ਰਹੀਆਂ ਜਾਂ ਜਿਸ ਤਰ੍ਹਾਂ ਦੀਆਂ ਗੱਲਾਂ ਉੱਡ ਕੇ ਹਵਾ ਦੇ ਬਾਹਰ ਆ ਰਹੀਆਂ, ਜਿਹੜੀ ਆਬੋ ਹਵਾ ਜਿਹੜੀ ਆ ਉਹ ਇੱਕਦਮ ਜਿਹੜੀ ਬਦਲ ਰਹੀ ਆ, ਇਹ ਆਉਣ ਵਾਲੇ ਸਮੇਂ ਲਈ ਖਤਰਨਾਕ ਹੈ।
ਜੀ।
ਸੰਘਰਸ਼ ਤਾਂ ਹਜੇ ਹੋਰ ਕਰਨੇ ਪੈਣੇ ਆਪਣੇ ਅਧਿਕਾਰ ਲੈਣ ਲਈ, ਤੇ ਜੇ ਅੱਜ ਹੀ ਇਹ ਚੀਜ਼ਾਂ ਹੋਣ ਲੱਗ ਗਈਆਂ ਤਾਂ ਫਿਰ ਕਿਵੇਂ ਲੜਾਂਗੇ, ਸਰਕਾਰਾਂ ਦੇ ਨਾਲ ਕਿਵੇਂ ਲੜਾਂਗੇ ਤੇ ਆਪਣੇ ਹੱਕ ਕਿਵੇਂ ਲਵਾਂਗੇ?
ਜੀ ਠੀਕ ਹੈ, ਸ਼ੁਕਰੀਆ ਸਮਾਂ ਕੱਢਿਆ, ਗੱਲਬਾਤ ਕੀਤੀ। ਔਰ ਇਹ ਮੰਚ ਤੁਹਾਡਾ ਆਪਣਾ ਮੰਚ ਹੈ ਔਰ ਮੁੱਦੇ ਅਸੀਂ ਉਹ ਲੈ ਕੇ ਲਿਆਉਣ ਦੇ ਵਿੱਚ ਕੋਸ਼ਿਸ਼ ਦੇ ਵਿੱਚ ਲਗਾਤਾਰ ਯਤਨਸ਼ੀਲ ਰਹਿੰਦੇ ਹਾਂ ਕਿ ਜਿਹੜੇ ਸਿੱਧਾ ਤੁਹਾਡੇ ਨਾਲ ਜੁੜੇ ਹੋਣ, ਭਾਵ ਲੋਕਾਂ ਨਾਲ ਜੁੜੇ ਹੋਣ, ਜਿਸ ਕਰਕੇ ਤੁਹਾਡੀ ਸ਼ਮੂਲੀਅਤ ਇਹਦੇ ਵਿੱਚ ਜ਼ਰੂਰੀ ਹੁੰਦੀ ਹੈ। ਫਿਰ ਮਿਲਾਂਗੇ ਕਿਸੇ ਹੋਰ ਮੁੱਦੇ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।